ਹੈਲੋ ਜੀ ਸਾਰੇ ਭੈਣ ਭਰਾਵਾਂ ਨੂੰ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਅੱਗੇ ਦੋਹੇ ਹੱਥ ਜੋੜ ਕੇ ਅਰਦਾਸ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣ। ਅੱਜ ਦੀ ਜਿਹੜੀ ਵੀਡੀਓ ਹੈ ਬਹੁਤ ਹੀ ਖਾਸ ਹੋਣ ਵਾਲੀ ਹੈਗੀ, ਕਿਉਂਕਿ ਮੈਂ ਅਕਸਰ ਤੁਹਾਨੂੰ ਕਹਿਣੀ ਹੁੰਦੀ ਹਾਂ ਕਿ ਨਾਮ ਜਪੋ, ਸਿਮਰਨ ਕਰੋ, ਹਨਾ। ਕਈ ਭੈਣ ਭਰਾ ਮੈਨੂੰ ਕਹਿ ਵੀ ਦਿੰਦੇ ਨੇ, ਭੈਣੇ ਸਾਨੂੰ ਇੰਨਾ ਟਾਈਮ ਹੋ ਗਿਆ ਹਨਾ, ਸਾਨੂੰ ਇਸ ਚੀਜ਼ ਦਾ ਫਲ ਨਹੀਂ ਮਿਲ ਰਿਹਾ। ਦੇਖੋ, ਫਲ ਦੇਣਾ ਵਾਹਿਗੁਰੂ ਜੀ ਦੀ ਮਰਜ਼ੀ ਹੈ, ਆਪਣਾ ਕੰਮ ਹੈ ਮਿਹਨਤ ਕਰਨਾ। ਜਿਵੇਂ ਕਿ ਆਪਾਂ ਹਨਾ ਹਰ ਰੋਜ਼ ਆਪਦੇ ਘਰਾਂ ਦੇ ਵਿੱਚ ਮਿਹਨਤ ਕਰਦੇ ਹਾਂ, ਕੰਮ ਕਰਦੇ ਹਾਂ, ਆਪਾਂ ਇਹ ਤਾਂ ਨਹੀਂ ਦੇਖਦੇ ਵੀ ਸਾਨੂੰ ਕੋਈ ਤਨਖਾਹ ਦੇਊਗਾ। ਉਸੇ ਤਰੀਕੇ ਨਾਲ ਮਿਹਨਤ ਕਰਦੇ ਰਹੋ, ਸਿਮਰਨ ਕਰਦੇ ਰਹੋ ਤਾਂ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ। ਇਹ ਕਦੇ ਨਹੀਂ ਹੋ ਸਕਦਾ ਵੀ ਵਾਹਿਗੁਰੂ ਜੀ ਤੁਹਾਡੀ ਨਾ ਸੁਣਨ। ਦੇਖੋ, ਆਪਾਂ ਨੂੰ ਹੁੰਦਾ ਹੈ ਹਨਾ ਵੀ ਬਹੁਤ ਦਵਾਈਆਂ ਲੈ ਲੈ ਕੇ ਆਪਾਂ ਥੱਕ ਜਾਂਦੇ ਆਂਗੇ। ਕੋਈ ਆਪਾਂ ਨੂੰ ਕਿਤੇ ਕਹਿੰਦਾ ਵੀ ਤੁਸੀਂ ਇੱਥੇ ਚਲੇ ਜਾਓ, ਕੋਈ ਕਿਤੇ ਕਹਿੰਦਾ ਕੋਈ ਇੱਥੇ ਚਲੇ ਜਾਓ, ਲੱਖਾਂ ਆਪਾਂ ਰੁਪਈਆ ਖਰਾਬ ਕਰ ਦਿੰਦੇ ਹਾਂ, ਪਰ ਫਿਰ ਵੀ ਹੈ ਨਾ ਠੀਕ ਨਹੀਂ ਹੁੰਦਾ ਹੈਗਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਅੱਜ ਇੱਕ ਛੋਟੀ ਜਿਹੀ ਗੱਲ ਦੱਸਾਂਗੀ ਕਿ ਜਦੋਂ ਵੀ ਤੁਹਾਨੂੰ ਹਨਾ ਕਿਸੇ ਵੀ ਤਰੀਕੇ ਦੀ ਕੋਈ ਵੀ ਤਕਲੀਫ ਹੋਵੇ, ਇੱਕ ਸ਼ਬਦ ਵੀ ਮੈਂ ਤੁਹਾਨੂੰ ਦੱਸਾਂਗੀ ਕਿ ਤੁਸੀਂ ਇਸ ਦਾ ਹਨਾ ਸਿਮਰਨ ਕਰਨ ਲੱਗ ਜਿਓ, ਦੇਖਿਓ ਤੁਹਾਡੇ ਜਿੱਥੇ ਵੀ ਹਨਾ ਕੋਈ ਬਿਮਾਰੀ ਹੈ ਤੁਹਾਨੂੰ, ਉਹ ਕਿਵੇਂ ਦਿਨਾਂ ਦੇ ਵਿੱਚ ਖਤਮ ਹੋਣੀ ਸ਼ੁਰੂ ਹੋਵੇਗੀ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ, ਜਦੋਂ ਵੀ ਤੁਸੀਂ ਨੇ ਹਨਾ ਆਪਾਂ ਬਿਮਾਰੀਆਂ ਨੂੰ ਅੱਜ ਕੱਲ੍ਹ ਸਾਰਿਆਂ ਨੂੰ ਘੇਰ ਰੱਖਿਆ, ਜਦੋਂ ਵੀ ਤੁਸੀਂ ਨੇ ਹਨਾ ਦਵਾਈ ਲੈਣ ਜਾਣੀ ਹੈ, ਘਰ ਤੋਂ ਤੁਸੀਂ ਨੇ ਤੁਰਨਾ ਹੈ, ਤਾਂ ਤੁਸੀਂ ਨੇ ਕੀ ਕਰਨਾ ਹੈ? ਕਿਉਂਕਿ ਜਦੋਂ ਆਪਾਂ ਘਰ ਤੋਂ ਜਾਂਦੇ ਹਾਂ, ਜਦੋਂ ਕਹਿੰਦੇ ਹੁੰਦੇ ਨੇ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਦੂਜਾ ਕੀ ਜਾਣੇ ਪੀੜ ਪਰਾਈ, ਹਨਾ। ਕੋਈ ਵੀ ਆਪਾਂ ਨੂੰ ਦੱਸਦਾ, ਆਪਾਂ ਉੱਥੇ ਹੀ ਭੱਜ ਚੱਲਦੇ ਆਂਗੇ। ਪਰ ਘਰ ਤੋਂ ਤੁਰਨ ਤੋਂ ਪਹਿਲਾਂ ਦੇਖੋ ਜਾਣਾ ਵੀ ਚਾਹੀਦਾ, ਆਪਣਾ ਫਰਜ਼ ਹੈਗਾ, ਕਿਉਂਕਿ ਆਪਾਂ ਇੱਕ ਦੂਜੇ ਦੇ ਨਾਲ ਹਨਾ ਸੰਸਾਰ ਦੇ ਵਿੱਚ ਇਸੇ ਕਰਕੇ ਆਂਗੇ ਕਿ ਆਪਾਂ ਇੱਕ ਦੂਜੇ ਦੀ ਦੇਖਭਾਲ ਕਰ ਸਕੀਏ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਸਭ ਤੋਂ ਪਹਿਲਾਂ ਘਰ ਤੋਂ ਤੁਰਨ ਤੋਂ ਪਹਿਲਾਂ ਤੁਸੀਂ ਨੇ ਸਾਰਿਆਂ ਨੇ ਖੜੇ ਹੋ ਕੇ ਹਨਾ ਅਰਦਾਸ ਕਰਨੀ ਹੈ। ਅਰਦਾਸ ਕੀ ਕਰਨੀ ਹੈ ਕਿ ਹੇ ਵਾਹਿਗੁਰੂ ਜੀ, ਮੈਨੂੰ ਇਸ ਰੋਗ ਨੇ ਪੀੜਿਤ ਕੀਤਾ ਹੋਇਆ ਹੈਗਾ, ਇਸ ਬਿਮਾਰੀ ਦੇ ਨਾਲ ਮੈਂ ਗ੍ਰਸਤ ਹਾਂਗਾ, ਮੇਰੇ ਆਪਦੇ ਖੁਦ ਦੇ ਮਾੜੇ ਕਰਮਾਂ ਕਰਕੇ ਹੀ ਮੈਨੂੰ ਇਹ ਰੋਗ ਚਿੰਬੜਿਆ ਹੈ। ਪਿਤਾ ਜੀ ਕਿਰਪਾ ਕਰਨੀ, ਬਹੁਤ ਮਨ ਭਟਕ ਰਿਹਾ, ਬਹੁਤ ਥਾਵੇਂ ਮੈਂ ਧੱਕੇ ਖਾ ਚੁੱਕਿਆ ਗਾ। ਤਾਂ ਵੈਦਾਂ ਸੰਦਾਂ ਸੰਗ ਇਕੱਠਾ ਹੋਆ, ਔਖਦ ਆਵੈ ਰਾਸ ਵਿੱਚ ਆਪ ਖਲੋਆ। ਪਿਤਾ ਜੀ, ਦਵਾਈਆਂ ਜੜੀਆਂ ਬੂਟੀਆਂ ਕੁਝ ਵੀ ਹੈ ਨਾ, ਉਦੋਂ ਅਸਰ ਕਰਦਾ ਜਦੋਂ ਤੂੰ ਵਿੱਚ ਖੜ ਜਾਂਦਾ ਵਾਹਿਗੁਰੂ ਜੀ। ਦੇਖੋ, ਆਪਾਂ ਕਈ ਵਾਰੀ ਦੇਖਿਆ ਹੈ ਨਾ, ਡਾਕਟਰ ਕੇ ਮਰੀਜ਼ ਪਿਆ ਹੁੰਦਾ ਵੈਂਟੀਲੇਟਰ ਤੇ ਲਾ ਲਓ ਜਿਵੇਂ, ਜਾਂ ਆਪਰੇਸ਼ਨ ਤੇ ਹੈ ਨਾ, ਡਾਕਟਰ ਕਹਿੰਦੇ ਨੇ ਵੀ ਜਿਹੜਾ ਸਾਡਾ ਕੰਮ ਸੀ ਉਹ ਅਸੀਂ ਨੇ ਕਰਤਾ, ਹੁਣ ਵਾਹਿਗੁਰੂ ਅੱਗੇ ਅਰਦਾਸ ਕਰੋ, ਬਸ ਉਹਦੀ ਦੁਆ ਹੀ ਇਹਨੂੰ ਬਚਾ ਸਕਦੀ ਹੈਗੀ। ਉਸੇ ਤਰੀਕੇ ਦੇ ਨਾਲ ਦੇਖੋ, ਭਰੋਸੇ ਦੇ ਨਾਲ ਦੇਖੋ, ਕਈ ਭੈਣ ਭਰਾ ਮੈਨੂੰ ਪੁੱਛਦੇ ਆ ਕਿ ਮੈਂ ਆਪਣੀ ਉਹ ਵੀਡੀਓ ਪਾਈ ਸੀ ਕਿ ਮੇਰੀ ਹੈ ਨਾ ਬੈਕ ਪੇਨ, ਜਿਹੜੀ ਮੇਰੀ ਕਮਰ ਦਰਦ ਸੀਗਾ, ਉਹ ਕਿਵੇਂ ਠੀਕ ਹੋਇਆ। ਦੇਖੋ, ਇੱਕ ਬਹਾਨਾ ਬਣਦਾ ਹੈ ਨਾ, ਕਹਿੰਦੇ ਚੜਾਵੇ ਤਾਪ ਲਿਜਾਵੇ ਆਪ। ਜਦੋਂ ਆਪਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਕੇ ਘਰ ਤੋਂ ਤੁਰਦੇ ਆ ਨਾ, ਤਾਂ ਵਾਹਿਗੁਰੂ ਜੀ ਆਪ ਹੀ ਆਪਾਂ ਨੂੰ ਉਸ ਜਗ੍ਹਾ ਲੈ ਜਾਂਦੇ ਨੇ।
ਜਿੱਥੇ ਕਿ ਆਪਣੇ ਉਸ ਰੋਗ ਦਾ ਹਨਾ ਖਾਤਮਾ ਹੋਣਾ ਹੁੰਦਾ। ਮੈਂ ਵੀ ਜਦੋਂ ਮੈਨੂੰ ਬੈਕ ਪੇਨ ਸੀਗੀ, ਮੇਰੀ ਢੂਹੀ ਦੇ ਵਿੱਚ ਦਰਦ ਹੁੰਦਾ ਸੀ, ਮੇਰੇ ਨਾ L4 ਤੇ L5 ਦੇ ਵਿੱਚ ਆਪਣੇ ਜਿਹੜੇ ਨਰਵਸ ਸਿਸਟਮ, ਜਿਹੜੇ ਨਾੜਾਂ ਨੇ, ਉਹਨਾਂ ਦੇ ਵਿੱਚ 20 mm ਦਾ ਗੈਪ ਪੈ ਗਿਆ ਸੀਗਾ। ਦੇਖੋ, ਕੋਈ ਕਹਿ ਰਿਹਾ ਸੀ ਆਪਰੇਸ਼ਨ ਕਰਵਾ ਲਓ, ਕੋਈ ਕੁਛ ਕਹਿ ਰਿਹਾ ਸੀ, ਕੋਈ ਕੁਛ ਕਹਿ ਰਿਹਾ ਸੀਗਾ, ਹਨਾ। ਮੈਨੂੰ ਤੁਰਿਆ ਵੀ ਨਹੀਂ ਜਾਂਦਾ ਸੀ, ਮਤਲਬ ਕਿ ਮੈਨੂੰ ਕਮਰ ਤੋਂ ਨੀਚੇ ਹਨਾ ਪਤਾ ਵੀ ਲੱਗਣੋਂ ਹਟ ਗਿਆ ਸੀਗਾ ਵੀ ਬਾਥਰੂਮ, ਲੈਟਰਿਨ ਜਦੋਂ ਮੈਂ ਜਾਣਾ ਹੁੰਦਾ, ਮੈਨੂੰ ਥੋੜਾ ਬਹੁਤਾ ਹਨਾ ਹੁੰਦਾ, ਫੀਲ ਹੁੰਦਾ, ਨਹੀਂ ਮੈਨੂੰ ਫੀਲ ਨਹੀਂ ਹੁੰਦਾ ਸੀਗਾ, ਇੰਨੀ ਜ਼ਿਆਦਾ ਦਿੱਕਤ ਸੀਗੀ। ਅੱਜ ਮੈਂ ਤੁਹਾਡੇ ਸਾਹਮਣੇ ਹਨਾ ਬੈਠੀ ਆਂਗੀ, ਇਹ ਵਾਹਿਗੁਰੂ ਜੀ ਦੀ ਹੀ ਕਰਾਮਾਤ ਹੈ। ਦੇਖੋ, ਮੈਂ ਕੋਈ ਐਡਾ ਕੋਈ ਆਪਰੇਸ਼ਨ ਨਹੀਂ ਕਰਵਾਇਆ, ਕੋਈ ਮੈਂ ਐਡੀਆਂ ਮਹਿੰਗੀਆਂ ਦਵਾਈਆਂ ਨਹੀਂ ਖਾਧੀਆਂ, ਕੁਛ ਨਹੀਂ, ਸਿਰਫ ਠੀਕ ਹੈ ਵੀ ਇੱਕ ਵਾਰੀ ਮੈਂ ਕੋਲੰਬੀਆ ਹਸਪੀਟਲ ਆਪਣਾ ਪਟਿਆਲੇ, ਉਹਦੇ ਵਿੱਚ ਮੈਂ ਆਪਣੀ MRI ਵਗੈਰਾ ਜ਼ਰੂਰ ਕਰਵਾਈ ਹੈਗੀ, ਪਰ ਮੈਂ ਦਵਾਈ ਕੋਈ ਨਹੀਂ ਹੈ ਨਾ ਇੰਨੀ ਖਾਧੀ ਹੈਗੀ। ਉਸ ਤੋਂ ਬਾਅਦ ਫਿਰ ਇੱਕ ਬਹਾਨਾ ਬਣਦਾ ਹੁੰਦਾ, ਇੱਕ ਛੱਲਾ ਪਾਉਂਦੇ ਨੇ ਹਨਾ। ਕਈ ਭੈਣਾਂ ਨੇ ਮੈਨੂੰ ਕਿਹਾ ਵੀ ਭੈਣੇ ਸਾਨੂੰ ਉੱਥੋਂ ਕੋਈ ਫਰਕ ਨਹੀਂ ਪਿਆ। ਦੇਖੋ, ਮੈਨੂੰ ਭੈਣੇ ਜੋ ਫਰਕ ਪਿਆ, ਮੈਂ ਤੁਹਾਡੇ ਨਾਲ ਹਨਾ ਉਹ ਜ਼ਰੂਰ ਵੀਡੀਓ ਸਾਂਝੀ ਕੀਤੀ। ਹੋਰ ਵੀ ਸਾਡੇ ਚਾਰ ਪੰਜ ਜਣੇ ਪਵਾ ਕੇ ਲੈ ਕੇ ਆਏ ਨੇ, ਉਹਨਾਂ ਨੂੰ ਵੀ ਫਰਕ ਹੈ। ਉੱਥੇ ਦੋ ਨੇਗੇ ਹਨਾ, ਤੇ ਇੱਕ ਤਾਂ ਵੈਸੇ ਹੀ ਹੈਗਾ ਹਨਾ, ਇੱਕ ਜਿਹੜਾ ਪਾਉਂਦਾ ਹੈਗਾ ਉਹ ਵੈਦ ਵੀ ਹੈਗਾ ਤੇ ਉਹਦੀ ਨੂੰਹ ਵੀ ਡਾਕਟਰ ਹੈਗੀ। ਤੇ ਬਾਕੀ ਜਦੋਂ ਆਪਾਂ, ਮੈਂ ਪਹਿਲਾਂ ਹੀ ਕਿਹਾ ਵੀ ਜਦੋਂ ਆਪਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਕੇ ਘਰ ਤੋਂ ਤੁਰਾਂਗੇ ਨਾ, ਤਾਂ ਵਾਹਿਗੁਰੂ ਜੀ ਆਪਣੇ ਆਪ ਹੀ ਤੁਹਾਨੂੰ ਉਸ ਜਗ੍ਹਾ ਲੈ ਕੇ ਜਾਣਗੇ ਜਿੱਥੋਂ ਤੁਹਾਡੇ ਰੋਗ ਨੇ ਖਤਮ ਹੋਣਾ ਹੈਗਾ ਨਾ। ਤੇ ਅਗਲੀ ਗੱਲ, ਜਦੋਂ ਵੀ ਤੁਹਾਡੇ ਕਿਤੇ ਵੀ ਹਨਾ, ਇਹ ਮੇਰਾ ਖੁਦ ਦਾ ਅਜਮਾਇਆ ਹੋਇਆ, ਤੁਹਾਨੂੰ ਪਤਾ ਹੈ ਵੀ ਸਾਡੇ ਘਰੇ ਬਜ਼ੁਰਗ, ਮੇਰੇ ਹਸਬੈਂਡ ਦੇ ਨਾਨੀ ਜੀ ਸਾਡੇ ਕੋਲੇ ਰਹਿੰਦੇ ਨੇ, ਉਹ ਕਈ ਵਾਰੀ ਨਾ ਉਹਨਾਂ ਨੂੰ ਦੇਖੋ ਤਿੰਨ ਵਾਰ ਤਾਂ ਉਹਨਾਂ ਨੂੰ ਅਧਰੰਗ ਹੋ ਚੁੱਕਿਆ ਹੈਗਾ ਹਨਾ, ਪਰ ਵਾਹਿਗੁਰੂ ਜੀ ਦੀ ਕਿਰਪਾ ਕਰਕੇ, ਕਿਉਂਕਿ ਉਹ ਨਾਮ ਜਪਦੇ ਆ, ਇਸ ਕਰਕੇ ਹਨਾ ਉਹਨਾਂ ਦਾ ਜਿਹੜਾ ਵੀ ਬਿਮਾਰੀ ਆਉਂਦੀ ਹੈ ਨਾ, ਉਹ ਹੌਲੀ ਹੌਲੀ ਨਾ ਆਪੇ ਖਤਮ ਹੋ ਜਾਂਦੀ ਹੈ। ਉਹ ਦੇਖੋ ਹੁਣ ਤੱਕ ਉਹ 90 ਸਾਲ ਤੋਂ ਉੱਪਰ ਹੋਣ ਵਾਲੇ ਨੇ, ਹੁਣ ਤੱਕ ਉਹ ਆਪਦੀ ਕਿਰਿਆ ਆਪ ਕਰਦੇ ਹੈਗੇ ਹਨਾ, ਆਪਣੇ ਆਪ ਹੀ ਬਾਥਰੂਮ, ਟਾਇਲਟ ਜਾਣਾ। ਇਹ ਇੱਕ ਨਾਮ ਸਿਮਰਨ ਦੀ ਹਨਾ ਲਾ ਲਓ ਸ਼ਕਤੀ ਹੀ ਹੁੰਦੀ ਹੈਗੀ ਹਨਾ। ਕਈ ਵਾਰੀ ਨਾ ਉਹ ਜਦੋਂ ਕਾਫੀ ਬੇਚੈਨ ਹੁੰਦੇ ਆ, ਕਾਫੀ ਹਨਾ ਐਦਾਂ ਹੁੰਦਾ ਵੀ ਨੀਂਦ ਨਹੀਂ ਆਉਂਦੀ ਹਨਾ, ਬਜ਼ੁਰਗ ਨੇਗੇ, ਜਾਂ ਜਦੋਂ ਜ਼ਿਆਦਾ ਬਿਮਾਰ ਹੋ ਜਾਂਦੇ ਨੇ, ਫਿਰ ਮੰਮੀ ਹੋਰੀ ਕਹਿਣਗੇ ਵੀ ਕਿਰਨ, ਹੁਣ ਆਪਾਂ ਕਿਰਨ ਕੀ ਕਰੀਏ ਹਨਾ, ਪੁੱਤ ਇਹ ਐ ਨੇ ਵੀ ਮੇਰਾ ਇਹ ਖੁਦ ਦਾ ਅਜਮਾਇਆ ਹੋਇਆ। ਬਾਕੀ ਤੁਸੀਂ ਹਨਾ ਦੇਖਿਆ ਵੀ ਹੋਣਾ ਜਿਹੜੇ ਆਪਣੇ ਮਨੁੱਖਤਾ ਦੀ ਸੇਵਾ ਵਾਲੇ ਵੀਰ ਜੀ ਨੇ ਹਨਾ, ਉਹ ਦੇਖੋ ਕਿੰਨੇ ਪਾਗਲਾਂ ਤੱਕ ਨੂੰ ਲੈ ਕੇ ਆਉਂਦੇ ਨੇ ਤੇ ਉਹ ਕਿਵੇਂ ਠੀਕ ਹੁੰਦੇ ਆ ਹਨਾ। ਤੇ ਹੁੰਦੇ ਤਾਂ ਚਲੋ ਦਵਾਈਆਂ ਵੀ ਆਪਾਂ ਨੂੰ ਲੈਣੀਆਂ ਨੇ, ਮੈਂ ਇਹ ਨਹੀਂ ਕਹਿ ਰਹੀ ਵੀ ਦਵਾਈਆਂ ਨਹੀਂ ਲੈਣੀਆਂ ਹੈਗੀਆਂ, ਕਿਉਂਕਿ ਦਵਾਈਆਂ ਵੀ ਉਦੋਂ ਹੀ ਕੰਮ ਕਰਦੇ ਨੇ ਜਦੋਂ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ। ਤਾਂ ਤੁਸੀਂ ਕਰਨਾ ਕੀ ਹੈ, ਕਿਤੇ ਵੀ ਤੁਹਾਡੇ ਰੋਗ ਹੈ ਹਨਾ, ਸਵੇਰੇ ਤੁਸੀਂ ਨੇ ਉੱਠਣਾ, ਉੱਠ ਕੇ ਤੁਸੀਂ ਨੇ ਉਸ ਜਗ੍ਹਾ ਤੇ ਹੱਥ ਰੱਖ ਲੈਣਾ ਹੈਗਾ, ਜਾਂ ਤੁਹਾਡੇ ਘਰ ਦੇ ਵਿੱਚ ਕੋਈ ਹੈ ਨਾ ਇਸ ਤਰੀਕੇ ਦਾ ਬਿਮਾਰ ਪਿਆ ਹੈਗਾ, ਤੁਹਾਨੂੰ ਐ ਵੀ ਇਹਨੂੰ ਅਸੀਂ ਬਹੁਤ ਹਨਾ ਦਵਾਈਆਂ ਦਵਾ ਦਵਾ ਕੇ ਥੱਕ ਗਏ, ਠੀਕ ਨਹੀਂ ਹੋ ਰਿਹਾ, ਉਸਦੇ ਸਿਰ ਤੇ ਹੱਥ ਰੱਖ ਕੇ ਤੁਸੀਂ ਨੇ ਕਰਨਾ ਕੀ ਹੈ, ਤੁਸੀਂ ਨੇ ਮੂਲ ਮੰਤਰ ਸਾਹਿਬ ਜੀ ਦਾ ਪਾਠ ਕਰਨਾ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਸ ਤਰੀਕੇ ਦੇ ਨਾਲ ਤੁਸੀਂ ਨੇ ਹਨਾ 15 ਮਿੰਟ, ਅੱਧਾ ਘੰਟਾ, ਘੰਟਾ, ਜਿੰਨਾ ਤੁਹਾਨੂੰ ਟਾਈਮ ਮਿਲਦਾ ਹੈਗਾ, ਤੁਹਾਡੇ ਕਿਤੇ ਵੀ ਕੋਈ ਰੋਗ ਹੈ ਹਨਾ, ਜਾਂ ਤੁਸੀਂ ਦਵਾਈ ਲੈਣੀ ਹੈ, ਦਵਾਈ ਨੂੰ ਵੀ ਆਪਣੇ ਹੱਥ ਵਿੱਚ ਇਸ ਤਰੀਕੇ ਨਾਲ ਫੜ ਕੇ ਪਹਿਲਾਂ ਤੁਸੀਂ ਨੇ ਇੱਕ ਓੰਕਾਰ ਸਤਨਾਮ ਇਸ ਤਰੀਕੇ ਨਾਲ ਮੂਲ ਮੰਤਰ ਦਾ 5 ਮਿੰਟ, 10 ਮਿੰਟ ਜਾਂ 11 ਵਾਰੀ ਤੁਸੀਂ ਨੇ ਇਸ ਤਰੀਕੇ ਨਾਲ ਜਾਪ ਕਰਨਾ ਹੈ, ਫਿਰ ਅਰਦਾਸ ਕਰਨੀ ਹੈ, ਫਿਰ ਤੁਸੀਂ ਨੇ ਉਹ ਦਵਾਈ ਨੂੰ ਲੈਣਾ ਹੈ, ਹਨਾ। ਜਿਹੜਾ ਮਰੀਜ਼ ਹੈਗਾ, ਕੋਈ ਵੀ ਤੁਹਾਡੇ ਕਿਤੇ ਅੰਗ ਦੇ ਦਰਦ ਹੁੰਦਾ, ਕਿਤੇ ਵੀ ਤੁਹਾਨੂੰ ਹੁੰਦਾ ਵੀ ਅਸੀਂ ਬਹੁਤ ਥੱਕ ਚੁੱਕੇ ਹਾਂ, ਨਹੀਂ ਠੀਕ ਹੋ ਰਿਹਾ, ਚਾਹੇ ਤੁਸੀਂ ਦਵਾਈ ਲੈ ਰਹੇ ਹੋ, ਮੈਂ ਦਵਾਈ ਤੋਂ ਬੰਦ ਨਹੀਂ ਕਰ ਰਹੀ, ਹੈ ਨਾ, ਤਾਂ ਤੁਸੀਂ ਇਸ ਜਗ੍ਹਾ ਇਹ ਚੀਜ਼ ਨੂੰ ਕਰਕੇ ਦੇਖਣਾ। ਤੁਸੀਂ ਨੇ ਇੱਕ ਮਹੀਨਾ, ਇੱਕ 40 ਦਿਨ ਲਗਾਤਾਰ ਕਰਨਾ ਹੈਗਾ ਇਸ ਚੀਜ਼ ਨੂੰ, ਤਾਂ ਤੁਸੀਂ ਦੇਖਿਓ ਤੁਹਾਨੂੰ ਜਿਹੜਾ ਤੁਹਾਡਾ ਰੋਗ ਹੈ ਨਾ, ਉਹ ਕਿਵੇਂ ਚੁਟਕੀਆਂ ਦੇ ਵਿੱਚ, ਜਿਵੇਂ ਕਹਿੰਦੇ ਨੇ ਸਵਾਹ ਦੀ ਚੁਟਕੀ ਤੋਂ ਖਤਮ ਹੋਣ ਵਾਲੀ ਗੱਲ ਹੋ ਜਾਂਦੀ ਹੈ ਨਾ, ਕਿਵੇਂ ਉਸ ਤਰੀਕੇ ਦੇ ਨਾਲ ਹਨਾ ਖਤਮ ਹੋਵੇਗਾ। ਤਾਂ ਇਹ ਚੀਜ਼ ਨੂੰ ਨਾ ਤੁਸੀਂ ਜ਼ਰੂਰ ਕਰਕੇ ਦੇਖੋ। ਦੇਖੋ, ਇਹਦੇ ਵਿੱਚ ਤੁਹਾਡਾ ਕੁਝ ਨਹੀਂ ਜਾਣ ਵਾਲਾ, ਦਵਾਈ ਤਾਂ ਤੁਸੀਂ ਵੈਸੇ ਹੀ ਲੈ ਰਹੇ ਹੋ ਹਨਾ, ਪਰ ਤੁਸੀਂ ਅਰਦਾਸ ਕਰਿਓ ਤਾਂ ਉਹ ਦਵਾਈ ਤੁਹਾਨੂੰ 10 ਗੁਣਾ ਜਾ ਕੇ ਅਸਰ ਕਰੂਗੀ। ਦੇਖੋ, ਦਰਦਾਂ ਦੀਆਂ ਗੋਲੀਆਂ ਆਪਾਂ ਲੈ ਲੈ ਕੇ ਥੱਕ ਚੁੱਕੇ ਹਾਂ, ਉਹਦੇ ਨਾਲ ਲੀਵਰ, ਕਿਡਨੀ ਆਪਾਂ ਖਰਾਬ ਕਰ ਰਹੇ ਹਾਂ। ਇਹ ਤਾਂ ਕੁਝ ਵੀ ਨਹੀਂ ਹੈਗਾ। ਇਹ ਤਾਂ ਤੁਸੀਂ 5-10 ਮਿੰਟ, ਤੁਹਾਨੂੰ ਇਸ਼ਨਾਨ ਕਰਨ ਦੀ ਵੀ ਤੁਹਾਨੂੰ ਇਹ ਨਹੀਂ ਹੈਗਾ ਵੀ ਮੈਂ ਇਸ਼ਨਾਨ ਕਰਨਾ, ਤੁਸੀਂ ਉੱਠੋ, ਮੂੰਹ ਹੱਥ ਧੋ, ਚਾਹੇ ਮੂੰਹ ਹੱਥ ਵੀ ਨਹੀਂ ਧੋ ਸਕਦੇ ਤਾਂ ਤੁਸੀਂ ਇਸੇ ਤਰੀਕੇ ਨਾਲ ਚੌਂਕੜਾ ਮਾਰ ਕੇ ਹੈ ਨਾ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਤੇ ਅਰਦਾਸ ਕਰਕੇ ਤੁਸੀਂ ਹੈ ਨਾ ਮੂਲ ਮੰਤਰ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ। ਪਾਠ ਸ਼ੁਰੂ ਕਰਕੇ ਤੁਸੀਂ ਹੈ ਨਾ ਜਦੋਂ ਅਰਦਾਸ ਕਰੋਗੇ ਤਾਂ ਦੇਖਿਓ ਤੁਹਾਡਾ ਖੁਦ ਦਾ ਹਨਾ ਮਨ ਤਨ ਕਿੰਨਾ ਤੁਹਾਨੂੰ ਹਲਕਾ ਮਹਿਸੂਸ ਹੋਊਗਾ, ਨਾਲੇ ਤੁਹਾਡੇ ਘਰ ਦੇ ਵਿੱਚ ਹਨਾ ਬਰਕਤਾਂ ਹੋਣ ਲੱਗਣਗੀਆਂ। ਤੇ ਇਹ ਕਰਨ ਨਾਲ ਤੁਸੀਂ ਥੋੜਾ ਜਿਹਾ ਜਲ ਤੇ ਥੋੜਾ ਜਿਹਾ ਤੁਸੀਂ ਨਾ ਜਲ ਵੀ ਕੋਲੇ ਰੱਖ ਲੈਣਾ, ਕਿਉਂਕਿ ਜਦੋਂ ਆਪਾਂ ਬਾਣੀ ਪੜ੍ਹਦੇ ਆ ਨਾ, ਉਹ ਜਲ ਹੈ ਜਿਹੜਾ ਅੰਮ੍ਰਿਤ ਬਣ ਜਾਂਦਾ। ਤੁਸੀਂ ਦੇਖਿਆ ਹੋਣਾ ਕਿ ਆਪਣੇ ਜਦੋਂ ਆਪਾਂ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਸਾਹਿਬ ਪ੍ਰਕਾਸ਼ ਕਰਵਾਉਂਦੇ ਤਾਂ ਆਪਾਂ ਉੱਥੇ ਜਲ ਰੱਖਦੇ ਆ, ਕੁੰਭ ਦਾ ਜਲ ਜਿਹਨੂੰ ਕਿਹਾ ਜਾਂਦਾ ਹੈ ਨਾ। ਤੇ ਉਹ ਕਾਹਦੇ ਵਾਸਤੇ ਹੁੰਦਾ? ਤਾਂ ਕਿ ਉਹਦੇ ਵਿੱਚ ਬਾਣੀ ਪੜ੍ਹੀ ਜਾਵੇ ਤੇ ਪੀਣ ਵਾਲਿਆਂ ਦੇ ਮਨ ਨੂੰ ਸ਼ਾਂਤੀ ਆਵੇ, ਹਨਾ। ਤੇ ਆਪਾਂ ਸਰੋਵਰਾਂ ਤੋਂ ਜਲ ਲੈ ਕੇ ਆਉਣੇ ਆ, ਉਹਦਾ ਵੀ ਇਹੀ ਹੁੰਦਾ ਕਿਉਂਕਿ ਉੱਥੇ ਬਾਣੀ ਪੜ੍ਹੀ ਹੁੰਦੀ ਹੈਗੀ, ਹਨਾ। ਜਿਹਨੂੰ ਭਰੋਸਾ ਦੇਖੋ ਉਹ ਤਰ ਜਾਂਦੇ, ਜਿਹਨੂੰ ਨਹੀਂ ਭਰੋਸਾ ਉਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਚਾਹੇ ਸਾਹਮਣੇ ਖੜ ਕੇ ਆ ਕੇ ਰੱਬ ਹਨਾ ਤੁਹਾਨੂੰ ਕਹੇ ਵੀ ਮੈਂ ਰੱਬ ਆਂਗਾ ਹਨਾ, ਆਪਾਂ ਫਿਰ ਵੀ ਯਕੀਨ ਨਹੀਂ ਕਰਾਂਗੇ ਹਨਾ। ਤੇ ਇਹਦਾ ਇੱਕ ਬਹਾਨਾ ਹੀ ਬਣਦਾ ਹੁੰਦਾ, ਕਹਿੰਦੇ ਕੋਈ ਪਤਾ ਨਹੀਂ ਹੁੰਦਾ ਕਦੋਂ ਕਿੱਥੇ ਕਿਹੜਾ ਭੈਣ ਭਰਾ ਦਾ ਹਨਾ ਰੋਗ ਠੀਕ ਹੋ ਜੇ। ਤੇ ਇੱਕ ਮੈਨੂੰ ਪਹਿਲਾਂ ਮੈਸੇਜ ਕੀਤਾ ਤੇ ਇੱਕ ਭੈਣ ਨੇ ਕਹਿੰਦੀ, ਭੈਣੇ ਵੀ ਮੇਰਾ ਬੇਟੇ ਦਾ ਬਹੁਤ ਪੇਟ ਦਰਦ ਹੁੰਦਾ ਰਹਿੰਦਾ ਨਾ, ਠੀਕ ਨਹੀਂ ਹੁੰਦਾ, ਵੀ ਬਹੁਤ ਦਵਾਈਆਂ ਦਵਾ ਦਵਾ ਕੇ ਵੀ ਥੱਕ ਗਏ, ਵੀ ਬਿਲਕੁਲ ਠੀਕ ਨਹੀਂ ਹੁੰਦਾ। ਦੇਖੋ, ਇੱਕ ਕੋਈ ਗੱਲ ਨਹੀਂ ਹੈਗੀ, ਇਹ ਆਮ ਗੱਲ ਹੈਗੀ ਹਨਾ। ਮੈਂ ਆਮ ਇਹ ਨੁਸਖੇ ਦੱਸਦੀ ਰਹਿੰਦੀ ਹਾਂ ਹਨਾ ਵੀਡੀਓ ਦੇ ਵਿੱਚ ਕਿ ਤੁਸੀਂ ਅਜਮੈਨ ਲੈ ਕੇ ਥੋੜਾ ਜਿਹਾ ਕੋਸੇ ਪਾਣੀ ਦੇ ਨਾਲ ਜਾਂ ਮਾਰੂ ਚਾਹ ਲੈ ਲਓ, ਚਾਹੇ ਤੁਸੀਂ ਕੋਸਾ ਪਾਣੀ ਲੈ ਲਓ ਹਨਾ, ਉਹਦੇ ਨਾਲ ਤੁਸੀਂ ਅਜਮੈਨ ਤੇ ਥੋੜਾ ਜਿਹਾ ਆਪਣਾ ਕਾਲਾ ਨਮਕ ਹੈਗਾ ਮਿਲਾ ਕੇ ਉਹਨੂੰ ਤੁਸੀਂ 2-3 ਦਿਨ ਲਗਾਤਾਰ ਲੈਂਦੇ ਰਹੋ, ਤੁਹਾਡੇ ਹਨਾ ਪੇਟ ਦੇ ਵਿੱਚ ਗੈਸ ਬਣ ਜਾਂਦੀ ਹੈ ਜਾਂ ਕੀੜੇ ਵਗੈਰਾ ਹੋ ਜਾਂਦੇ ਆ ਹਨਾ, ਕਿਉਂਕਿ ਆਪਾਂ ਮੈਦਾ ਮਿੱਠਾ ਬਹੁਤ ਖਾਈ ਜਾਂਦੇ ਆ ਇਹਦੇ ਨਾਲ। ਫਿਰ ਜਦੋਂ ਤੁਸੀਂ ਇਹ ਲਓਗੇ ਨਾ, ਤੁਹਾਡਾ ਹਾਜ਼ਮਾ ਹੈ ਜਿਹੜਾ ਉਹ ਠੀਕ ਹੋ ਜਾਊਗਾ ਤੇ ਤੁਹਾਡਾ ਜਿਹੜਾ ਪੇਟ ਹੈ ਦਾ ਦਰਦ ਹੈਗਾ ਉਹ ਠੀਕ ਹੋ ਜਾਊਗਾ। ਬਾਕੀ ਹਨਾ ਤੁਹਾਨੂੰ ਨਾ 6 ਮਹੀਨਿਆਂ ਮਗਰੋਂ, ਸਾਲ ਮਗਰੋਂ ਨਾ ਇੱਕ ਕੀੜਿਆਂ ਵਾਲੀ ਗੋਲੀ ਆਉਂਦੀ ਆ, ਤਾਂ ਤੁਸੀਂ ਉਹ ਲੈ ਸਕਦੇ ਹੋ। ਨਹੀਂ ਫਿਰ ਤੁਸੀਂ ਥੋੜੀ ਜਿਹੀ ਅਜਮੈਨ, ਥੋੜਾ ਜਿਹਾ ਗੁੜ, ਇੱਕ ਦੋ ਹਰੀਆਂ ਆਪਣੀਆਂ ਇਲਾਇਚੀਆਂ ਤੇ ਥੋੜੀ ਜਿਹੀ ਸੌਂਫ, ਥੋੜਾ ਜਿਹਾ ਨਮਕ, ਇਹਨਾਂ ਨੂੰ ਪਾ ਕੇ ਇੱਕ ਕਾੜਾ ਜਿਹਾ ਛੋਟਾ ਜਿਹਾ ਹਨਾ, ਥੋੜਾ ਜਿਹਾ ਅੱਧਾ ਕੁ ਗਲਾਸ ਕਾੜੇ ਜਿਹੇ ਦਾ ਬਣਾ ਕੇ ਤੁਸੀਂ ਹਨਾ ਪੀ ਲਓ, ਤਾਂ ਇਹਦੇ ਨਾਲ ਵੀ ਜਿਹੜੇ ਤੁਹਾਡੇ ਪੇਟ ਦੇ ਕੀੜੇ ਨੇ ਉਹ ਸਾਰੇ ਮਰ ਜਾਣਗੇ ਤੇ ਤੁਹਾਨੂੰ ਤੰਦਰੁਸਤੀ ਮਿਲ ਜੂਗੀ ਹਨਾ। ਕਿਉਂਕਿ ਪੇਟ ਦੇ ਨਾਲ ਆਪਣੀਆਂ ਬਹੁਤ ਸਾਰੀਆਂ ਬਿਮਾਰੀਆਂ ਜੁੜੀਆਂ ਹੋਈਆਂ ਨੇਗੀਆਂ ਹਨਾ। ਪੇਟ ਖਰਾਬ ਹੈ ਤਾਂ ਬਹੁਤ ਬਿਮਾਰੀਆਂ ਲੱਗਦੀਆਂ ਨੇ। ਦੇਖੋ, ਜਿਹੜਾ ਮੈਂ ਤੁਹਾਨੂੰ ਇਹ ਦੱਸਿਆ ਹੈਗਾ ਵੀ ਤੁਸੀਂ ਹਨਾ ਇਸ ਤਰੀਕੇ ਨਾਲ ਮੂਲ ਮੰਤਰ ਸਾਹਿਬ ਜੀ ਦਾ ਪਾਠ ਕਰਨਾ ਤੇ ਜਾਣ ਤੋਂ ਪਹਿਲਾਂ ਇਹ ਅਰਦਾਸ ਕਰਨੀ, ਤਾਂ ਦੇਖਿਓ ਤੁਹਾਡੇ ਰੋਗਾਂ ਨੂੰ ਵਾਹਿਗੁਰੂ ਜੀ ਕਿਵੇਂ ਕੱਟਦੇ ਨੇ। ਤਾਂ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਪਣਾ ਦੂਸਰਾ ਚੈਨਲ ਹੈ ਕਿਰਨ ਕੁਕਿੰਗ ਐਂਡ ਸਟਿਚਿੰਗ, ਉਹਨੂੰ ਵੀ ਤੁਸੀਂ ਪਲੀਜ਼ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।